ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਹੈ ਜੀ? ਠੀਕ ਠਾਕ ਹੋ? ਦੇਖੋ ਜਸਨੀਤ ਬੈਠਾ ਮੂਰੇ ਮੌਜ ਨਾਲ। ਜਸਨੀਤ ਜ਼ਿਆਦਾ ਬਿਮਾਰ ਹੋ ਗਿਆ ਸੀ, ਹੁਣ ਇਹ ਠੀਕ ਹੈ, ਮਤਲਬ 50% ਠੀਕ ਹੈ। ਤੇ ਅਸੀਂ ਅੱਜ ਜਾ ਰਹੇ ਹਾਂ ਧੂਰੀ ਸ਼ਹਿਰ, ਰਵਨੀਤ ਦੇ ਸਕੂਲ ਜਾ ਕੇ ਅਸੀਂ ਬਾਜ਼ਾਰ ਦੇ ਵਿੱਚ ਜਾਣਾ ਹੈ। ਉੱਥੇ ਅਸੀਂ ਦੇਖ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ। ਕੰਬਾਈਨਾਂ ਚੱਲ ਪਈਆਂ, ਝੋਨੇ ਦੀ ਵਾਢੀ ਸ਼ੁਰੂ ਹੋ ਚੁੱਕੀ ਹੈ। ਤੇ ਬਾਕੀ ਸਰਬਜੀਤ ਦੱਸਣਗੇ ਤੁਹਾਨੂੰ ਅਗਲਾ ਜਿਹੜਾ ਹੋਊਗਾ ਵੀ ਕਿਵੇਂ ਪਲਾਨ ਹੈ। ਤੇ ਸਰਪ੍ਰਾਈਜ਼ ਆਪਾਂ ਫਿਰ ਤੁਹਾਨੂੰ ਦੇਵਾਂਗੇ ਬਾਕੀ ਅੱਗੇ ਜਾ ਕੇ।
ਲਓ ਜੀ, ਸ- ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਾਰੇ ਵੀਰਾਂ ਭੈਣਾਂ ਦਾ ਸਵਾਗਤ ਹੈ। ਅੱਜ ਬਲੌਗ ਕਰਿਆ ਜਸਨੀਤ, ਕਿਹਨੇ ਬਲੌਗ ਸਟਾਰਟ ਕਰਿਆ
ਚੱਲੇ
ਹੈ?
ਹਾਂ
ਕਿਹਨੇ ਕਰਿਆ ਦੱਸ ਤੂੰ?
ਚੱਲੇ
ਜਸਨੀਤ ਦੱਸੋ ਪਾਪਾ ਨੇ ਪਾਪਾ
ਪਾਪਾ ਨੇ ਹਨਾ? ਤੇ ਸਾਰੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੇਕਰ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ।
ਹਾਂਜੀ ਹਾਂਜੀ, ਸਾਰੇ ਜਾਣੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।
ਅੱਜ ਰਵਨੀਤ ਦੀ ਪੀਟੀਐਮ ਸੀਗੀ।
ਹੂੰ।
ਕਿੱਥੇ ਜਾਂਦੇ ਜਸਨੀਤ ਆਪਾਂ? ਜਸਨੀਤ ਨੂੰ ਛੱਡ ਕੇ ਨਹੀਂ ਕਿੱਥੇ?
ਲਾਲੀ ਕੋਲੇ ਲਾਲੀ
ਨਾਨੀ ਕੋਲੇ ਕਹਿਣਾ ਆਪਾਂ ਬਾਅਦ ਚ ਜਾਵਾਂਗੇ ਪੁੱਤ
ਬਸ ਇਹਨਾਂ ਨਾਨੀ ਦੇ ਹੀ ਲੱਗਿਆ ਪਿਆ ਅੱਜ ਦੇ ਆ ਬਿਮਾਰ ਹੋ ਗਈ ਬਸ ਨਾਨੀ ਕੋਲੇ, ਨਾਨੀ ਕੋਲੇ। ਹੁਣ ਨਾਨੀ ਕੋਲੇ ਕਿੱਥੇ ਜਾਇਆ ਜਾਊਗਾ? ਆਪਾਂ ਤਾਂ ਸਕੂਲ ਜਾਂਦੇ ਆ।
ਹੁਣ ਰੇਲਵੇ ਫਾਟਕ ਆਊਗਾ ਜਸਨੀਤ, ਤੂੰ ਇੱਥੇ ਕਹਿਣਾ ਉਹਨਾਂ ਟ੍ਰੇਨ ਆ ਜਾ, ਟ੍ਰੇਨ ਆ ਜਾ।
ਆਪਾਂ ਨੂੰ ਤਾਂ ਰੇਲਵੇ ਫਟਕੇ ਆਉਂਦੇ ਰਹਿੰਦੇ ਨੇ।
ਹੂੰ, ਲੱਗੇ
ਮੰਮੀ ਨਾਨਾ ਦਾਦੀ ਕੋਲੇ।
ਕਿਵੇਂ ਕਿੱਥੇ ਜਾਣਾ?
ਲਾਲੀ ਕੋਲੇ ਤੀ ਬਾਟ ਕੂਲ ਦੀ ਜਾਈ ਤੇ ਲਾਲੀ ਕੋਲੇ ਜਾਈ ਹੋਈ
ਗੱਡੀਆਂ ਕਿੱਥੇ ਤੱਕ ਖੜੀਆਂ ਨੇ? ਰੇਲਵੇ ਫਾਟਕ ਲੱਗਿਆ ਹੋਇਆ ਹੈ ਨਾ, ਉਹਦੇ ਲਾਈਨ ਕਿੱਥੇ ਤੱਕ ਲੱਗੀ ਗੱਡੀਆਂ ਦੀ।
ਹਾਂ
ਆਪਾਂ ਤਾਂ ਇੱਥੇ ਸਾਂਝ ਹੀ ਲਾ ਲੈਨੇ ਆ ਫਿਰ।
ਚੱਲ ਉਹ ਤਾਂ ਮੁੜੀ ਜਾਂਦੇ ਨੇ, ਕੋਈ ਹੋਰ ਨਾ ਪ੍ਰੋਬਲਮ ਹੋਵੇ ਚੱਲਦਾ ਹੋਵੇ ਰਾਹ ਰੂਸ ਮਾਰਦੇ ਹੁਣ।
ਉਹ ਤਾਂ ਮੋੜ ਦੇ ਦੇਖੋ ਪਤਾ ਲੱਗ ਜੂ
ਦੇ ਮੜੇ ਪਤਾ ਕਰਿਓ ਤੁਹਾਨੂੰ ਉੱਥੇ ਆ ਮੋਟਰਸਾਈਕਲ ਵਾਲੇ।
ਉਹਦੇ ਨੇ ਲੰਘ ਜਾਣਗੇ ਤਾਂ ਉਹ ਗੱਡੀ
ਫਾਟਕ ਇੰਨਾ ਟਾਈਮ ਤੇ ਲੱਗਦਾ ਨਹੀਂ ਹੁੰਦਾ।
ਨਹੀਂ, ਉਹ ਗੱਡੀ ਵੈਸੇ ਹੀ ਮੁੜਦੀ ਹੋਊ, ਬਾਕੀ ਤਾਂ ਨਹੀਂ ਮੁੜਦੀ।
ਬਾਕੀ ਤਾਂ ਚੱਲ ਪਿਆ।
ਹਾਂ, ਬਾਕੀ ਗੱਡੀਆਂ ਦਾ ਚੱਲ ਪਿਆ। ਉਹ ਇਹ ਗੱਡੀ ਵਾਪਸ ਪਤਾ ਨਹੀਂ ਕਈ ਵਾਰੀ ਹੋ ਜਾਂਦਾ, ਮੁੜਨਾ ਪੈ ਗਿਆ ਹੋਊਗਾ।
ਵੇ ਹਾਂ,
ਲਾਲੀ ਤੇ ਲਾਲੀ ਦੀ ਕੋਲੇ ਤੀ ਪੌਂਟੇ ਲਈ ਹੈ ਮੰਮਾ।
ਕਿਵੇਂ ਪਹੁੰਚ ਜਾਗੇ ਨਾਨੀ ਦੇ ਘਰੇ ਆਪਾਂ?
ਮੰਮਾ ਪੱਟੇ ਆ ਗਏ।
ਨਹੀਂ, ਆਪਾਂ ਤਾਂ ਸਕੂਲ ਜਾਂਦੇ ਹਾਂ ਦੀਦੀ ਦੇ।
ਮੰਮਾ ਮੇਰੇ ਲਾਲੀ ਕੋਲੇ ਪਹਿਲਾ।
ਨਾਨੀ ਕੋਲੇ ਦੱਸ ਕੀ ਕਰਨਾ? ਨਾਨੀ ਨੂੰ ਲਿਆਈਏ ਆਪਾਂ ਉਰੇ? ਨਾਨੀ ਨੂੰ ਹੀ ਲੈ ਆਉਣੇ ਆਪਾਂ ਜਾ ਕੇ ਉੱਥੋਂ।
ਨਹੀਂ ਮਮਾ ਲਾਲੀ ਆਪਣੇ ਕੜੀਏ ਹੋਈ ਲਿਓ।
ਉੱਥੇ ਕੌਣ ਰਹਿੰਦਾ ਨਾਨੀ ਕੋਲੇ?
ਲਾਲੀ ਕੋਲੇ ਅਟੀਲ ਦੀ ਲੜੀ ਆਟਣ ਲੈਤੇ ਹੈ।
ਫਾਟਕ ਲੱਗਿਆ ਹੋਇਆ।
ਅੱਛਾ ਅੱਛਾ, ਹੁਣ ਖੁੱਲ ਗਿਆ?
ਨਾ, ਲਾਈਨ ਫਾਟਕਾਂ ਵਾਲਿਆਂ ਦੀ ਲੱਗੀ ਹੋਈ ਹੈ
ਅੱਛਾ, ਉਹ ਨਗਾਈ ਤਾਂ ਜਾਂਦੇ ਨੇ ਹੁਣ।
ਹੂੰ ਉਹ ਟਿੱਪਰ ਖੜਾ ਮੂਹਰੇ।
ਆ ਦੇਖੋ ਭਾਈ ਦੇ ਕਿੰਨਾ ਲੱਗ ਅੱਛਾ।
ਹੋ ਸਕਦਾ ਉਹਦੇ ਕਰਕੇ ਦਿੱਕਤ ਆਈ ਹੋਵੇ।
ਕਿਆ ਟਿੱਪਰ ਇੱਕ ਨਹੀਂ ਦੋ ਇਹ ਇਹ ਤੇ ਲਾਈਨ ਤੇ ਕੁਛ ਕਰਦੇ ਹੋਣਗੇ ਨਾ।
ਹੋ ਸਕਦਾ, ਦੇਖੋ।
ਮਿੱਟੀ ਢੋਂਦੇ ਹੋਣਗੇ ਯਾਰ। ਇਹ ਖੜਾ ਉਰੇ ਪਤਾ ਨਹੀਂ ਖੜਾ ਤਾਂ ਲਏ ਹੁਣ ਹੋ ਸਕਦਾ ਫਾਟਕ ਲੱਗੇ ਕਰਕੇ ਹਨਾ।
ਉਹ ਗੱਡੀ ਵਾਲੇ ਪਿੱਛੇ ਰੁਕ ਗਏ ਹੋਣਗੇ। ਲਓ ਜੀ ਦੇਖੋ। ਇੰਨਾ ਟਾਈਮ ਹੋ ਗਿਆ ਹੁਣ ਖੁੱਲੇ ਨੇ ਫਾਟਕ। ਕਿੰਨਾ ਟਾਈਮ ਲੱਗ ਗਿਆ। ਲੰਘਿਆ ਕੀ ਉਹ ਇੰਜਨ ਜਾ। ਇੰਨੀ ਟ੍ਰੈਫਿਕ ਹੈ। ਅੱਜ ਕਿਉਂਕਿ ਪੀਟੀਐਮ ਕਰਕੇ ਲੋਕ ਜ਼ਿਆਦਾ ਜਾਂਦੇ ਆਉਂਦੇ ਨੇ ਸਕੂਲ ਕਰਕੇ। ਇੱਧਰ ਨੂੰ। ਪੀਟੀਐਮ ਵਾਲੇ ਬੱਚੇ ਲੱਗਦੇ ਨੇ।
ਮੋਟਰਸਾਈਕਲ ਉੱਤਰ ਜਾਂਦਾ ਹੋਊਗਾ।
ਹੋਰ ਉਹ ਧੁੱਪ ਵੀ ਬਹੁਤ ਤੇਜ਼ ਆ।
ਜਾਮ ਕਿੱਡਾ ਸੀ ਨਾ ਪਿੱਛੇ।
ਉਹ ਜਾਮ ਮੈਂ ਤਾਂ ਆਪ ਕਹਿੰਦੀ ਆ ਮੈਂ ਕਿਹਾ ਬਹੁਤ ਗੱਡੀਆਂ ਰੁਕ ਗਈਆਂ ਕੁਛ ਆ ਪੀਟੀਐਮ ਕਰਕੇ ਅੱਜ ਜ਼ਿਆਦਾ ਹੋਇਆ ਨਾ।
ਅੱਗਿਓਂ ਵੀ ਗੱਡੀਆਂ ਬਹੁਤ ਆਉਂਦੀਆਂ ਨੇ। ਗੱਡੀਆਂ ਬੈਕ ਸਾਈਡ ਦੀਆਂ। ਉਹ ਟਿੱਪਰ ਵੀ ਤਾਂ ਨਹੀਂ ਰੋਕ ਲਏ ਹੋਣਗੇ ਮਗਰ ਉਹਨਾਂ ਨੇ।
ਹਾਂ ਹਾਂ। ਤੇ ਪੀਟੀਐਮ ਕਰਕੇ ਜ਼ਿਆਦਾ ਹੋਇਆ ਪਿਆ। ਧੁੱਪ ਵੀ ਇੰਨੀ ਤੇਜ਼ ਸੀਗੀ ਬੱਚਿਆਂ ਨੂੰ ਜਿਹੜੇ ਹੁਣ ਉਹ ਸੀ ਛੋਟੇ ਸੀਗੇ ਬੱਚੇ।
ਉਹ ਹੁਣ ਨਹੀਂ ਦੇਖ ਲੈ ਇੰਨੀ ਠੰਡ ਜੀ ਲੱਗਣ ਲੱਗ ਜਾਂਦੀ ਸੀ ਅੱਜ ਏਸੀ ਲਾਉਣਾ ਪਿਆ ਆਪਾਂ ਨੂੰ ਮਾੜਾ ਮਾੜਾ।
ਹਾਂ। ਉਹੀ ਆ ਪਹਿਲਾਂ ਦੋ ਦਿਨ ਠੰਡ ਰਹੀ ਆ ਮੌਸਮ ਦਾ ਕੋਈ ਪਤਾ ਨਹੀਂ ਲੱਗ ਰਿਹਾ। ਕਿੱਥੇ ਆ ਗਏ ਆਪਾਂ?
ਮੇਰੇ ਬੱਚੇ
ਹਾਂ ਦੀਦੀ ਦਾ ਸਕੂਲ ਆ ਗਿਆ।
ਦੀਦੀ ਦਾ ਕੋਲ ਆ ਗਿਆ ਕਈ ਕੋਲ ਹੈ
ਹਾਂ। ਤੇਰਾ ਸਕੂਲ ਆ? ਤੂੰ ਆਉਂਦਾ ਤਾਂ ਹੈ ਨਹੀਂ ਇੱਥੇ। ਤੇਰਾ ਕਿਵੇਂ ਬਣ ਗਿਆ? ਦੀਦੀ ਦਾ ਸਕੂਲ ਹੈ।
ਦੀਦੀ ਦਾ ਸਕੂਲ
ਹਾਂ। ਕਿਹਦਾ ਸਕੂਲ ਹੈ?
ਦੀਦੀ ਦਾ ਸਕੂਲ
ਹਾਂ ਦੀਦੀ ਦਾ ਸਕੂਲ ਹੈ।
ਮਮਾ ਦੀਦੀ ਦਾ ਸਕੂਲ ਇਹ ਤਾਂ ਕੀ ਮੇਰਾ ਹੀ ਹੈ ਹਾਂ
ਹਮ। ਤੇਰਾ? ਤੇਰਾ ਡੌਗੀ ਇੱਧਰ ਦੇਖ।
ਹਾਂ ਹਾਂ ਬਾਬਾ ਹੈ
ਸ਼ਾਂ ਚਲਾ ਦੇ ਬਸ। ਕੋਈ ਨਾ ਤੁਰਨ ਨੂੰ ਤਾਂ ਕੀ ਆ ਹਨਾ ਜਸਨੀਤ?
ਨਾ ਹਾਂ ਨਾ ਕੇ ਅੱਟੀ ਕਿੱਥੇ ਆ ਗਏ ਦੀਦੀ ਦੇ ਸਕੂਲ ਦਾ
ਤੁਰਨ ਨੂੰ ਤਾਂ ਕੀ ਆ ਹਨਾ? ਕਿਵੇਂ? ਕਿੱਥੇ ਆ ਗਏ ਤੁਸੀਂ ਦੱਸੋ? ਹਾਂ ਦੀਦੀ ਦੇ ਸਕੂਲ ਚ ਆ ਗਏ ਆਪਾਂ। ਲਓ ਜੀ ਪੀਟੀਐਮ ਤੋਂ ਆ ਗਏ ਤੇ ਹੁਣ ਜਸਨੀ ਪੀਟੀਐਮ ਅੰਦਰ ਜਾਏ ਅਸੀਂ ਉਧਰ ਹੁਣ ਛੋਟੇ ਬੱਚੇ ਵਾਲੇ ਬਲਾਕ ਚ ਆ ਗਏ।
ਹੁਣ ਇੱਥੇ ਬਣਾ ਲਈ ਆ ਦੇਖੋ ਇਹ ਦੇਖੋ ਮੰਮਾ ਕੇ
ਰਵਨੀਤ ਜਸਨੀਤ ਕਹਿੰਦੀ ਸੀ ਮੈਂ ਝੂਲੇ ਝੂਲਣੇ ਨੇ।
ਪਾਪੇ ਕੀ ਹੈ
जी
ਆ ਕੀ ਆ ਜਸਨੀਤ?
ਆਪ ਕਟੂਆ
ये कछुआ है। इसके ऊपर बैठ जाओ।
ਮੈਂ ਪਹਿਲੇ ਬੋਰਡ ਮਾਰੀ ਹੈ
बहुत भारी नहीं ऊपर बैठ जा देख। नहीं बैठ जा। कैसा है?
ਉਹ ਦੇਖੋ ਬੱਚਿਆਂ ਨਾਲ। ਉਹ ਬੱਚਿਆਂ ਨਾਲ ਰਹਿਣਾ। ਕਿਉਂ?
ਕਿਉਂ ਨਹੀਂ ਰਹਿਣਾ? ਹੈ ਜਸਨੀਤ? ਲਓ ਜੀ ਜਸਨੀਤ ਹੁਣ ਇੱਥੇ ਕਹਿੰਦੀ ਝੂਟੇ ਲੈਣੇ ਨੇ।
ਕੋਈ ਨਹੀਂ ਮਾੜੀ ਜੀ ਗਰਮੀ ਲੱਗੂਗੀ। ਹਾਂਜੀ ਲੈ ਝੂਟਾ ਦੀ ਜੈ ਜਵਾਨ ਬੋਲੋ ਜੈ ਕਿਸਾਨ।
ਇੱਥੇ ਇਹਨੇ ਲੈਣੇ ਹੁੰਦੇ ਨੇ ਝੂਟੇ।
Jackson.
ਜੈ ਜਵਾਨ ਜੈ ਕਿਸਾਨ।
Get one. Get
ਸਾਰਾ ਕੁਝ ਕਹਿੰਦਾ ਮੈਂ ਆ ਨਹੀਂ ਖਾਣਾ
ਖਾਊਂਗਾ
ਸੋਹਣੀ
ਆ ਨਹੀਂ ਖਾਂਦਾ। ਘਰੇ ਜਾ ਕੇ ਸਾਰਾ ਕੁਝ ਸਟਾਰਟ ਹੋ ਜੂ।
ਸੋਹਣੀ ਤੇਰੀ ਰੋਟੀ ਖਾਊਂਗਾ।
ਲਓ ਜੀ ਧੁੱਪ ਬਹੁਤ ਤੇਜ਼ ਆ ਗਰਾਊਂਡ 'ਚ ਜਸਨੀਤ ਬਹੁਤ ਜਿੱਦ ਕਰਨ ਲੱਗੀ ਕਹਿੰਦੀ ਮੈਂ ਝੂਲਿਆਂ ਤੇ ਜਾਣਾ ਝੂਲਿਆਂ ਤੇ ਜਾਣਾ।
ਹੁਣ ਇਹਨਾਂ ਦਾ ਕੰਮ ਕਾਕੂ ਤੂੰ ਮਾਟੇ।
ਚੱਲ ਜਸਨੀਤ ਹੋਰ ਝੂਲੇ ਤੇ ਇੱਕ ਅੱਧੇ ਤੇ ਲੈ ਲੈ ਫਿਰ ਚੱਲੀਏ।
ਆਪਣੀ ਦਵਾਈ ਵਾਲੀ ਪਰਚੀ ਹੈ ਨਾ।
ਲੈ ਆਏ।
ਹਾਂ ਮੈਂ ਲੈ ਆਇਆ ਹੁਣ ਐ ਨਹੀਂ ਹੈਗਾ ਵੀ ਘਰੇ ਵੜਾਂਗੇ ਦਵਾਈ ਲੈ ਕੇ ਹੀ ਘਰੇ ਵੜਾਂਗੇ। ਬਸ ਹੁਣ ਇੱਥੋਂ
ਤੇ ਕੰਮ ਨਾ ਠੀਕ ਨਾ ਜੇ ਚੱਲ ਜਸਨੀਤ ਇਹਨੂੰ ਤਾਰੋ ਚੱਲੀਏ ਫਿਰ। ਲੇਟ ਹੋਈ ਜਾਣਾ ਹੁਣ ਇੰਨਾ ਟਾਈਮ ਥੋੜੀ ਹੁੰਦਾ।
ਉਹ ਪੀਂਘ ਤੇ ਲਵਾਂਗੇ।
ਜਾਣਾ ਨਹੀਂ ਹੈਗਾ ਘਰੇ।
ਆ ਜਾ।
ਤੇ ਲੈ ਲਾ ਹੋਰਾਂ ਤੇ ਚੱਲੀਏ ਫਿਰ।
ਇਹਦੇ ਆ ਜਾ ਉਹ ਪੀਂਘ ਤੇ ਲਵਾਂਗੇ।
ਚਲੋ ਚਲੋ ਤੂੰ ਤਾਂ ਰੱਜਦਾ ਹੀ ਨਹੀਂ ਹੁਣ।
ਆ ਜਾ ਉਹਦੇ ਤੇ ਲੈਂਦੇ ਚੜ੍ਹ ਜਾਂਦਾ ਨਾ ਚੜ੍ਹ ਜਾ। ਚੜ੍ਹ ਜਾ ਚੜ੍ਹ ਜਾ।
ਹੈਂ?
ਮਾਂ
ਡਿੱਗਣਾ ਪਈ ਜੱਸੇ।
ਆ ਜਾਗੇ ਵਿੱਚ ਚੱਲ।
ਮੰਮਾ इधर तो बहुत लग रहा है
क्या लग रहा है?
ਡਰ ਲੱਗਦਾ ਹੈ ਗਰਮ ਹੈ ਨਾ।
ਦੇਖੋ ਜਸਨੀਤ ਕਿੰਨਾ ਖੁਸ਼ ਹੈ।
ਠੀਕ ਹੈ ਜੀ।
ਜਸਨੀਤ ਆਜੋ ਚੱਲੀਏ ਹੁਣ।
मम्मा मैं मारा से ढूंढूंगी
ਚਲੋ ਆਜੋ। ਅਸੀਂ ਤਾਂ ਜਾਂਦੇ ਆ ਫਿਰ। ਚਲੋ ਚੱਲੀਏ ਆਜੋ। ਚਲੋ ਚੱਲੀਏ। ਬਸ ਇਹਨੂੰ ਚੱਕ ਲਓ ਹੁਣ ਇਹਨੇ ਨਹੀਂ ਅੱਗੇ ਉਹ ਕਰਨਾ ਹੈ ਤਾਂ। ਆ ਦੇਖ ਲਓ ਜਸਨੀਤ ਤਾਂ ਵੀ ਮੈਂ ਜਾਣਾ ਨਹੀਂ ਹੈਗਾ। ਉਹ ਬੈਠ ਗਿਆ। ਜਾ ਕੇ ਫੇਰ।
ਚੜ ਜਾ।
ਲਓ ਜਸਨੀਤ ਹੁਣ ਇਹਨਾਂ ਤੇ ਚੜ੍ਹਨ ਲੱਗ ਗਿਆ। ਇਹੋ ਜਿਹੇ ਕੰਮਾਂ ਨੂੰ ਤਾਂ ਇਹ ਪੂਰਾ ਕਾਇਮ ਆ।
ਇਹਨੂੰ ਹੱਥ ਪਾ ਲੈ। ਇੱਥੇ ਹੱਥ ਪਾ ਲੈ। ਚੜ੍ਹ ਜਾ ਹੁਣ ਪੈਰ ਰੱਖ ਇੱਥੇ। ਚੜ੍ਹ ਜਾ ਚੜ੍ਹ ਜਾ ਚੜ੍ਹ ਗਿਆ ਚੜ੍ਹ ਗਿਆ ਚੜ੍ਹ ਗਿਆ। ਚੜ੍ਹ ਗਿਆ ਓਏ ਮੇਰਾ ਪੁੱਤ।
ਮਸਾਂ ਮਾੜਾ ਜਿਹਾ ਠੀਕ ਹੋਇਆ ਜਸਨੀਤ।
ਚੱਲ ਚੜ੍ਹ ਜਾ ਚੜ੍ਹ ਜਾ। ਇੱਥੇ ਹੱਥ ਪਾ ਲੈ। ਆਹ ਲੈ ਬਈ ਬਣਾ ਦੇ। ਫੜ ਕੇ ਰੱਖ ਪਕੜ ਕੇ ਪਕੜ ਕੇ ਰੱਖ ਇਹਨੂੰ। ਬੈਠ ਗਿਆ ਬੈਠ।
ਛੁੱਟੀ ਹੋ ਗਈ ਬੱਚਿਆਂ ਨੂੰ ਵੀ ਛੋਟਿਆਂ ਨੂੰ। ਛੋਟੇ ਬਲਾਕ ਚ ਆ ਗਏ ਸੀਗੇ ਝੂਲੂ ਝੂਟੇ ਦੇਣ। ਛੁੱਟੀ ਹੋ ਗਈ ਆ ਬੱਚਿਆਂ ਨੂੰ ਵੀ। ਹੁਣ।
ਉਹਦੇ ਮੰਮਾ।
ਜਸਨੀਤ? ਆ ਫਿਰਦਾ ਜਸਨੀਤ। ਰਵਨੀਤ ਦੀਆਂ ਗੱਲਾਂ ਯਾਦ ਕਰਦੇ ਸੀ। ਜਿੱਦਣ ਹਾਂ ਇਹਦੇ ਪਾਪਾ ਬਾਅਦ ਚ ਆਏ ਇੱਕ ਦੋ ਦਿਨ।
ਉੱਥੇ ਖੜੇ ਪੀਟੀ ਕਰਦੇ ਸੀ। ਡਰਿਲ ਡਰਿਲ ਕਰਦੇ ਸੀ ਉੱਥੇ ਖੜੇ।
ਕਹਿੰਦੇ ਉਰੋਂ ਭੱਜਿਆ ਸੀ ਇਹ।
ਉਧਰ ਨੂੰ ਦਿਖਾ ਉਧਰ ਨੂੰ।
ਹਾਂ।
ਚੱਲ।
ਕਰ ਲੈ ਪੁੱਤ
क्या नाम है आपका
ਦੱਸ ਦੇ ਦੱਸ ਦੇ ਇਹ ਆਊਗਾ ਹੁਣ ਆਊਗੀ।
ਇਹਨਾਂ ਇਹਨਾਂ ਕੋਲ ਹੀ ਆਉਣਾ ਜਸਨੀਤ ਹੋਣਾ। ਹਨਾ?
ਇਹ ਨਾ
ਬਾਏ ਬਾਏ ਤਾਂ ਕਰਦੇ ਪੁੱਤ।
ਕਿ ਮੈਂ ਆਊਂਗਾ ਆਂਟੀ।
ਪਰੀ ਆ ਜਿਓ ਹੈਲੋ।
ਤੇ ਮੇਰਾ ਖਿਆਲ ਰੱਖਿਓ ਡਰ ਲੱਗਦਾ ਸਾਨੂੰ ਤਾਂ।
ਹਨਾ ਜਸਨੀਤ ਕੀ ਕਹਿੰਦੀ ਸੀ ਆਂਟੀ ਕੀ ਕਹਿੰਦੀ ਸੀ?
ਹਾਂਜੀ
ਕਹਿੰਦੀ ਕੱਲੇ ਝੂਟੇ ਲੈ ਕੇ ਚਲੇ ਗਿਆ ਪੜ੍ਹ ਵੀ ਲੈਂਦਾ। ਐਂ ਕਹਿੰਦੀ ਸੀ ਆਂਟੀ ਹਨਾ?
ਰਵਨੀਤ ਕਰੇ। ਪਾਪਾ ਪਾ ਇੱਧਰ ਨੂੰ ਹੋ ਜਾ ਇੱਧਰ ਇੱਧਰ ਨੂੰ ਹੋ ਜਾ। ਚਲੋ ਜੀ ਲੰਘ ਜੀ ਲੰਘ ਜੀ
ਕਿਹੜੇ ਹੋਰ ਸਕੂਲ ਚ
ਹਾਂ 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 ਇੱਥੇ ਹੀ ਆਉਣਾ। ਤੇ ਮੈਂ ਇੱਥੇ ਹੀ ਆਉਣਾ ਜੀ ਖਿਆਲ ਰੱਖਿਓ ਮੇਰਾ ਨਰਸਰੀ। ਤੁਹਾਡੇ ਕੋਲੇ ਨਰਸਰੀ ਭੁਲਾ ਤਾ
ਹਜੇ ਤਾਂ ਇਹਨੂੰ ਸਕੂਲ ਵਧੀਆ ਲੱਗਦਾ ਫੇਰ ਪਤਾ ਲੱਗੂ ਜਦ। ਹਾਂ ਹਾਂ ਜਦ ਪੜ੍ਹਨਾ ਹੀ। ਹਮ,
ਵੱਡੀ ਆਉਂਦੀ ਹੈ ਵੈਸੇ ਤਾਂ ਇੱਥੇ।
ਹਮ।
ਕਿ ਮੈਂ ਆਉਂਗਾ ਜੀ।
ਅੱਜ ਤਾਂ ਸਾਰਿਆਂ ਨਾਲ ਵਧੀਆ ਬੋਲਦੀ ਆ।
ਕਿ ਮੇਰਾ ਖਿਆਲ ਰੱਖਿਓ।
ਹਾਂ ਹਾਂ ਉਦੋਂ ਪਤਾ ਲੱਗੂ ਡਰੈਸ ਪਾ ਕੇ।
ਹਾਂ ਚੱਲ ਬਈ।
ਦੇਖ ਲੈ ਸਾਰੀ ਆਂਟੀਆਂ ਕਹਿੰਦੀਆਂ ਸੀ ਨਾ ਵੀ ਇੱਥੇ ਹੀ ਆਉਣਾ ਸਾਡੇ ਕੋਲ ਹੀ ਇਹਨੇ ਇੱਥੇ ਹੀ ਘੁੰਮਣਾ। ਹਾਂ
ਤੂੰ ਕਹੇ ਹਮ ਬੱਚੇ ਹਿੰਦੁਸਤਾਨ ਕੇ। ਹਮ ਬੱਚੇ ਪੰਜਾਬ ਹਾਂ ਕਿ ਹਮ ਬੱਚੇ ਪੰਜਾਬ ਕੇ।
ਹੁਣ ਆਪਾਂ ਗੱਡੀ ਕੋਲੇ ਚੱਲਦੇ ਆਂ। ਦੇਖ ਲਓ ਅਸੀਂ ਉਧਰ ਦੀ ਘੁੰਮ ਕੇ ਇਹਦੇ ਕਰਕੇ ਬੱਚੇ ਕਰਕੇ ਇੰਨਾ ਹੋ ਜਾਂਦਾ। ਨਹੀਂ ਅਸੀਂ ਪੀਟੀਐਮ ਕਰਕੇ ਜਾਣਾ ਸੀਗਾ ਫਿਰ। ਇਹਨੂੰ ਬਿਸਕਿਟ ਵਗੈਰਾ ਖਵਾਏ ਹਨਾ ਚਾਹ ਨਾਲ। ਫਿਰ- ਫਿਰ ਉਧਰ ਚਲੇ ਗਏ ਝੂਲਿਆਂ ਤੇ। ਇੱਥੇ ਛਾਂ ਛਾਂ। ਜਸਨੀਤ ਹਾਂ
ਮੰਮਾ ਇਧਰ ਖੋਲੂੰਗੀ ਇਧਰ ਕਿਤੇ
ਹਾਂ
ਇਹ ਇੱਥੇ ਕਾਹਦੇ ਝੂਲੇਗੀ ਹੁਣ?
ਇੱਥੇ ਕਿਤੇ ਪਾਣੀ ਬਾਹਰ
ਇੱਥੇ ਬੈਠ ਕੇ ਬਿਸਕੁਟ ਖਾਓ।
ਬਿਸਕੁਟ ਨੂੰ ਹੋਰ ਲਿਆ ਦਿੰਨੇ ਆ ਹਲੇ
ਬਸ ਉਹ ਬਿਸਕੁਟ ਬਹੁਤ ਨੇ ਹੁਣ ਬਸ ਹੁਣ ਤਾਂ ਆਪਾਂ ਚੱਲਦੇ ਆਂ।
ਹਾਂ ਫੇਰ ਚਲ ਆ ਜਾ ਪੁੱਤ ਚੱਲੀਏ ਹੁਣ ਨਾਨੀ ਕੋਲੇ।
ਇੰਨੇ ਕਿੰਨੇ ਨੇ?
ਲਾਲੀ
ਤਿੰਨ ਹੈਗੇ ਨੇ।
ਮੰਮਾ
ਜਾਂਦੇ ਹੁਣ ਆਪਾਂ।
ਅੱਟੀ ਲਾਲੀ ਅੱਟੀ ਕੱਟੀ ਤੂੰ।
ਆ ਕਿਹਦਾ ਸਕੂਲ ਆ
ਆ ਜੀ ਜੀ ਦਾ।
ਦੀਦੀ ਦਾ। ਉਹ ਕੀ ਹੈ?
ਓ ਮੈਂ ਉਹ
ਉਹ ਉਹ ਕੌਣ ਬੈਠਾ?
ਉਹ ਉਹ
ਹਾਂ ਕੌਣ ਬੈਠਾ ਪੜਦਾ?
ਕਚਨਾਰ ਹੈ
ਕਿੱਦਾਂ ਬੈਠ ਕੇ ਪਾਏਗਾ
ਹੈ? ਪੜਦਾ ਕੌਣ ਆ ਉਹ?
ਉਹ ਪੱਟੋ ਪਰ ਉਹ ਅੱਡੀਆਂ ਡਾਟੇ ਪਾਰਟੀਆਂ
ਬੱਚਾ ਹਨਾ? ਹੂੰ। ਤੁਸੀਂ ਰਹੋ ਹੁਣ ਸਕੂਲ 'ਚ ਹੀ। ਹਨਾ?
ਵੇ ਵੇ ਮਮਾ
ਹੁਣ ਜਾਣਾ ਹੁਣ ਜਾਣਾ। ਉਹ ਦੇਖ ਵੈਨ ਬੱਸਾਂ ਵੀ ਜਾਣ ਲੱਗ ਗਈਆਂ। ਹੁਣ ਸਾਰੀਆਂ ਬੱਸਾਂ ਜਾਣ ਲੱਗ ਗਈਆਂ ਨਾ ਛੋਟੇ ਬੱਚੇ ਬੈਠ ਬੈਠਦੇ ਸੀ ਨਾ ਬੱਸਾਂ 'ਚ।
ਆ ਬੈਠੀ ਮੈਂ ਖੇਲ ਲਿਆ।
ਹੈ? ਦੇਖ ਲਿਆ। ਕੀ
ਉਹ ਦੇਖੋ ਪਟਾੜੀ ਹੈ।
ਬੱਸ ਜਾ ਰਹੀ ਹੈ। ਖੜ ਜਾ ਖੜ ਜਾ ਖੜ ਜਾ।
ਮੰਮਾ ਮੈਂ ਵੀ ਤਾਂ ਦੇਖ ਲੂ ਡੂਡ ਲਈ ਪਟਾੜੀ ਹੈ।
ਹੂੰ ਲਓ ਜੀ। ਪੀਟੀਐਮ ਤੇ ਜਾਏ ਆਏ ਜਸਨੀਤ ਨੂੰ ਝੂਲੇ ਝੁਲਾ ਲਿਆ ਏ। ਛੋਟੇ ਬੱਚਿਆਂ ਨੂੰ ਛੁੱਟੀ ਹੋ ਗਈ ਬੈਠਣ ਲੱਗ ਗਏ ਵੈਨਾਂ 'ਚ ਵੱਡਿਆਂ ਦੀਆਂ ਜਿਹੜੀਆਂ ਬੱਸਸ ਨੇ ਲੱਗਣ ਲੱਗ ਗਈਆਂ ਹਨਾ।
ਅਸੀਂ ਚੱਲ ਰਹੇ ਹਾਂ। ਹੁਣ ਕਿੱਥੇ ਜਾਂਦੇ ਆਪਾਂ? ਘਰ ਹਨਾ?
ਅੱਤੇ ਲਾਲੀ ਤੇ ਖਾਲੀ ਤਾੜਿਆ ਹਾਂ
ਨਾਨੀ ਦੇ ਘਰੇ ਜਾ ਰਹੇ ਹਾਂ। ਨਹੀਂ ਨਾਨੀ ਦੇ ਘਰੇ ਹੁਣ ਕੀ ਕਰਨਾ?
ਲਾਲੀ ਤੇ ਕਲੇ ਰੋਲੋ ਰੋਲੋ
ਹੁੰਦਾ ਤੇ ਹੁਣ ਹੀ ਰੱਜਦਾ। ਹੁਣ ਇੰਨੇ ਤਾਂ ਝੂਟੇ ਲੈਣੇ।
ਕਿ ਭੈਣ ਦੀ ਖਸਮਾਂ ਦੀ
ਸਾਡੇ ਕੱਟ ਫੜਿਆ
ਗਾਲਾਂ ਕਿਉਂ ਸੁਕਾਉਣੀ ਹੋ ਕੇ
ਕੱਲ ਲੈ ਜੋ ਮੈਨੂੰ ਨਾਨੀ ਕੇ ਪਾਸ।
ਬੱਡੂ ਲੈ ਤੋ ਲਾਲੀ ਕੇ ਕੋ।
ਤੇ ਮੈਂ ਬੱਚਾ ਪੰਜਾਬ ਕਾ ਮੈਂ
ਲਓ ਜੀ ਹੁਣ ਚੱਲਦੇ ਆਂ ਘਰੇ। ਲਓ ਜੀ ਸਕੂਲ 'ਚ ਅਸੀਂ ਧੂਰੀ ਆ ਗਏ ਸੀਗੇ। ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ ਤੇ ਲੈਸਾਂ ਵਗੈਰਾ ਲੈਣੀਆਂ ਸੀ। ਹੁਣ ਬਸ ਹੋ ਗਿਆ ਕੰਮ ਇੱਕ ਅੱਧਾ ਰਹਿ ਗਿਆ ਫਿਰ ਚੱਲਦੇ ਆਂ।
ਕੋਲ ਜਾਏਂਗੇ ਮੌਜਾਂ ਕरेंगे
ਲਓ ਜੀ ਚੂੜੀਆਂ ਦੇ ਡਿਜ਼ਾਈਨ। ਹੂੰ ਸੋਹਣੇ ਲੱਗਦੇ ਨੇ ਬਹੁਤ ਜ਼ਿਆਦਾ।
ਵਧੀਆ ਲੱਗਦਾ ਹੂੰ ਤੇ ਵੀ
ਫੰਕਸ਼ਨ ਵਗੈਰਾ ਵਾਸਤੇ ਤਾਂ। ਆ ਆ ਕੜੇ ਵੀ ਸੋਹਣੇ ਨੇ। ਆ ਵੀ ਪਿਆਰੀਆਂ ਨੇ। ਲਓ ਜਸਨੀਤ ਨੇ ਵੀ ਕਰ ਲਈ ਸੋਪਿੰਗ ਜਸਨੀਤ ਨੂੰ ਐ ਨਹੀਂ ਹੈਗਾ।
ਜਸਨੀਤ ਉਹ ਦੇਖ ਉਧਰ ਦੇਖ
ਇਹਨੂੰ ਐ ਵੀ ਜਿਵੇਂ ਮੇਲੇ ਚ ਆਏ ਹੁੰਨੇ ਆ ਆਹ ਲੈ ਲਿਆ।
ਆ ਲਿਆ ਇਹਦਾ
ਆਹ ਲੈਣਾ ਆਹ ਲੈਣਾ। ਤੇ ਮੈਂ ਕੁਛ ਸਮਾਨ ਲੈਣਾ ਸੀ ਮੈਨੂੰ। ਆ ਆਹ ਵਾਲੀਆਂ ਬੈਂਗਲਸ ਪਿਆਰੀਆਂ ਲੱਗੀਆਂ ਮੈਂ ਬੈਕ ਕੈਮਰੇ ਨਾਲ ਦਿਖਾਉਣੀ ਆ। ਆਹ ਵਾਲੀਆਂ। ਲਓ ਜੀ। ਬਸ ਹੁਣ ਆਪਾਂ ਜਾਵਾਂਗੇ ਘਰੇ ਹਨਾ?
ਆ ਵਧੀਆ ਨਹੀਂ ਹੈ ਇਹ ਲਾ ਅੱਛਾ ਨਹੀਂ ਹੈ
ਹਾਂ। ਅੱਛਾ ਚਲ ਗਾਹਾਂ ਤੋਂ ਦੇਖ ਲਿਓ। ਲਓ ਜੀ ਹੁਣ ਚੱਲੇ ਘਰ ਨੂੰ।
ਜਦੋਂ ਫ੍ਰੀ ਫ੍ਰੀ ਟਾਈਮ ਜਿਹਾ ਹੁੰਦਾ ਉਦੋਂ ਤਾਂ ਚੱਲ ਠੀਕ ਸੀ।
ਲਓ ਜੀ ਅਸੀਂ ਆ ਗਏ ਸੀ ਇੱਥੇ ਚੱਲਦੀਆਂ ਨੇ ਦੀਵਾਲੀ ਦੀਆਂ ਸਫਾਈਆਂ ਹਨਾ? ਹੁਣ ਤਾਂ ਸਾਰੇ ਘਰਾਂ 'ਚ ਇਹੀ ਕੰਮ ਆ।
ਹਾਂ ਹੁਣ ਬਹਿ ਜਾਓ।
ਹੈ? ਬਸ ਹੁਣ ਅਸੀਂ ਵੀ ਸਫਾਈਆਂ ਕਰਦੇ ਓਏ ਜਸਮੀਨ ਹਾਂ ਜਸਮੀਨ।
ਹੁਣ ਬਹਿ ਜਾਓ। ਮੈਂ ਤਾਂ ਇਹ ਹੋ ਗਿਆ ਮੈਂ ਕਿਹਾ ਲੰਘ ਕੇ ਮੈਂ ਕਿਹਾ ਕਹਿੰਦੇ ਤਾਂ ਹੈਗੇ ਸੀ ਕਹਿੰਦੇ ਹੁਣ ਕਰ
ਆ ਦੇਖੋ ਗਾਈਜ਼ ਆ ਦੇਖ ਲਓ ਕੀਰਤ ਫੋਨ ਤੇ ਕਿੰਨੇ ਸ਼ੌਂਕੀ ਨੇ ਆ ਅਸੀਂ ਚੈਸ ਖੇਡ ਰਹੇ ਆਂਗੇ ਆ ਦੇਖ ਲਓ ਇਹ ਜਵਾਕ ਆਉਂਦੇ ਨੇ ਫੋਨ ਨੂੰ।
ਫੜ ਜਾ
ਦੇਖੋ।
ਤੇ ਇਹ ਸਾਰੇ ਸਾਹਿਬ ਸਭ ਤੋਂ ਵੱਧ ਦੇਖਦਾ ਸੀ।
ਜੱਪੂ ਲਿਆ ਉਹਨੂੰ ਜਾ ਕੇ ਭੱਜ ਕੇ ਭੱਜ ਕੇ ਉਹ ਉਹ ਗੱਡੀ ਮੰਗ ਰਿਹਾ
ਪਹਿਲਾਂ ਹੁਣ ਹੁਣ ਮੇਰਾ ਫੋਨ ਜਮੀ ਬੰਦ ਕੀਤਾ ਹੋਇਆ ਮੈਂ ਅੱਜ ਹੀ ਚੱਕਿਆ
ਆਹ ਦੇਖ ਦਾਦੀ ਵਾਲਾ ਫੋਨ ਹਨਾ ਨਹੀਂ ਤੇਰੇ ਵਾਲਾ ਫੋਨ ਕੌਣ
ਉਰੇ ਲਿਆ ਪੁੱਤ ਨੂੰ ਹੈਂ
ਪਹਿਲਾਂ ਕਈ ਕਈ ਵਾਰ ਕਰੀ
ਦੇਖਦਾ ਸੀ ਹੁਣ?
ਮੈਂ ਤਾਂ ਰੱਖਿਆ
ਆਹ ਦੇਖ ਲਈ ਬੈਠੇ ਮੰਮੀ ਕਰਦੀ ਹੋਵੇ ਆ ਰੱਖਿਆ
ਕਈ ਕਈ ਵਾਰ
ਓਏ ਨਹੀਂ ਉਹ ਤਾਂ ਅਮਨ ਵਾਲਾ ਹਾਂ ਅਮਨ ਵਾਲਾ
ਹੋਇਆ। ਅਮਨ ਦਾ।
ਕਈ ਕਈ ਵਾਰ ਦੇਖਦਾ ਗਾਈਜ਼ ਹੁਣ ਤਾਂ ਮੈਂ
ਮੈਂ ਨਹੀਂ ਫੜਾਉਂਦੀ ਮੇਰਾ ਅੱਗੇ ਸੀਸਾ ਭੰਨ ਤਾ ਹਾਂ ਮੇਰਾ ਪਹਿਲਾਂ ਸੀਸਾ ਭੰਨ ਤਾ ਫਿਰ ਆਖਣਗੇ ਰੋਜ਼ ਹੀ ਬਣਾ ਲੈਣੀ ਆ ਤੂੰ ਤਾਂ ਮੈਂ ਉਹ ਮੁੰਡੇ ਨੂੰ ਤਾਂ ਮੈਂ ਫੜਾ ਦਣੀ ਆ
ਅੱਛਾ। ਹਾਂ ਆ ਮੇਰਾ ਪਰਸ ਰੱਖ। ਤੇ ਲਓ ਜੀ ਇੱਧਰ ਚੱਲਦੀਆਂ ਨੇ ਸਫਾਈ ਆ ਰਸੋਈ ਦੀ ਅੱਜ। ਸਾਫ਼ ਸਫਾਈ ਆ।
ਮੇਰੇ ਸਾਰੇ ਚਿੰਬੜਦੇ ਨੇ
ਜਸਨੀਤ ਤਾਂ ਉਹ ਵਾਗੀ ਉਹਨਾਂ ਦੇ।
ਗੋਦੀ 'ਚ ਬੈਠੀ ਆ ਜਾ ਕੇ।
ਤੇਰੇ
ਦੇਖ ਲੈ ਮੈਂ ਕਿਹਾ ਜਸਨੀਤ ਮੰਮੀ ਕੱਲੀ ਹੋਈ ਉਹਨਾਂ ਦੇ ਬਾਗੀ ਸਾਹਮਣੇ ਦੇ ਘਰੇ।
ਕੌਣ
ਉਹਨਾਂ ਦੀ ਗੋਦੀ 'ਚ ਬੜੀ ਬੈਠੀ ਆ ਭਾਬੀ ਹੁਣੀ ਦੀ।
ਮੈਂ ਤੈਨੂੰ ਕਿਹਾ ਨੀ ਮੈਂ ਕਿਹਾ ਬਚਾਏ ਵਗ ਜੂਗੀ ਉਹ ਮੈਂ ਕਿਹਾ ਹੋਰ ਨਾ ਕੁਛ ਆ ਜਾ ਆਹੋ ਮੈਂ ਤਾਂ ਆਪ ਕਹਿੰਦੀ ਸੀ ਹਾਂ ਮੈਂ ਕਿਹਾ ਕੱਲੀ ਜਾਂਦੇ ਸੰਦੀਪ ਕਹਿੰਦਾ ਪਰੇ ਨਹੀਂ ਜਾਂਦੀ ਮੈਂ ਕਿਹਾ
ਹਾਂ ਉਹ ਉਹਨਾਂ ਦੇ ਬਾਗੀ ਜੋਤੀ ਕੇ। ਉਦੋਂ ਦੀ ਗਿੱਜੀ ਹੋਈ ਆ ਜਵਾਕ ਤਾਂ ਸਾਰੇ ਉਰੇ ਫਿਰਦੇ ਨੇ। ਹਾਂ ਮੈਨੂੰ ਐ ਸੀ ਮੈਂ ਕਿਹਾ ਉਹ ਕਿਤੇ ਨਹੀਂ ਜਾਂਦੀ ਹੈਗੀ।
ਮੈਂ ਕਿਹਾ ਕੁਛ ਆ ਜਾਂਦਾ ਹੁੰਦਾ ਨਹੀਂ ਆ ਨਾ ਜਾਵੇ
ਕਿ ਨਾਨੀ ਕੋਲੇ ਜਾਣਾ ਨਾਨੀ ਕੋਲੇ ਜਾਣਾ। ਤਾਂ ਇਹ ਕਰਦੀ ਆ।
ਵੀ ਲੈ ਜਾ ਤੂੰ
ਲੈ ਫੜ ਭੱਜ ਜਾ ਹੁਣ ਭੱਜ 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 ਮੈਂ ਇਹਨੂੰ ਆ ਦੇਖਣਾ ਪਰੇ ਹੋ ਜਾ ਮੂਹਰੋਂ ਮੇਰੇ ਪੈਰਾਂ ਤੇ
ਲਿਆ ਦੱਸ ਮੰਮੀ ਹੁਣ ਦੱਸ। ਲਓ ਜੀ
ਹਾਂ ਮੈਂ 10
ਮੱਛਰ ਲੱਗ ਜਾਂਦਾ
ਲੈ ਲਿਆ।
ਰੁਪਏ ਕਿੱਥੇ ਲੈ ਕੇ ਆਏ ਦਾਦੂ
ਮੂਹਰੋਂ ਪਰੇ ਹੋ ਜਾ ਵੀਡੀਓ ਬਣਾਉਂਦੀ ਆ
ਮੈਂ ਵੀ ਆਪਦਾ ਸਮਾਨ ਲੈ ਲਿਆ।
ਆਦੀ
ਆ ਲੈ ਕੇ ਦਿੱਤੇ ਨੇ ਪਲਾਸਟਿਕ ਦੇ ਬੋਟੇ ਸਮਾਨ ਸਮੂਨ ਰੱਖਣ ਨੂੰ ਸੈਟਿੰਗ। ਹਾਂ ਇੱਧਰ ਕਿਉਂ ਫਸਦੇ ਹੋ ਵਿੱਚ? ਲਓ ਜੀ। ਕਰਤੀ ਅੱਜ ਰਸੋਈ ਦੀ ਕਲੀਨਿੰਗ ਹਨਾ। ਆ ਇਹਦੇ ਨਾਲ ਦਾ ਉਹ ਹਨਾ ਜਿਹੜਾ ਉਹਦਾ ਰੈੱਡ ਕਲਰ ਆ।
ਹਾਂ ਹੋਰ
ਆ ਚੱਕ ਲੈ ਗਲਾਸ ਪਹਿਲਾਂ
ਵਧੀਆ ਸਮਾਨ ਟਿਕੇ ਨੇ ਸੱਸ ਨੂੰਹਾਂ ਨੇ ਰਲ ਕੇ ਕਰ ਲਿਆ। ਐ ਧੀਆਂ ਨਾਲ ਨਹੀਂ ਕਰਾਉਂਦੇ ਹੁਣ ਮੇਰੇ ਕੋਲੇ ਚਲੋ ਦੋਨੇ ਜਾਣੀਆਂ। ਮੇਰੀ ਰਸੋਈ ਰਹਿੰਦੀ ਆ।
ਕਹਿ ਤੁਸੀਂ ਛੱਡੋ ਤੁਹਾਡੇ ਕਰ ਦਾਂਗੇ ਭਾਈ ਹਨਾ ਵੀ ਫੇਰ ਹੁਣ ਅਸੀਂ
ਹਾਂ। ਤੇ ਚੱਲ ਨਿਬੜ ਗਿਆ ਤੇਰਾ ਤਾਂ ਹਨਾ।
ਮੇਰਾ ਟਿਫਨ ਵਿੱਚ ਪਾ ਦੇ ਹੁਣ ਇਹਦੀ ਜ਼ਰੂਰਤ
ਹਾਂ ਬਸ ਨਿਬੇੜਤਾ ਹੁਣ ਤਾਂ
ਵਧੀਆ।
ਨਹੀਂ ਹੈਗੀ ਹੁਣ ਓਵਨ ਚਲਾਉਣ ਲੱਗ ਗਏ।
ਠੀਕ ਆ। ਇਹਨੂੰ ਉਹ 'ਚ ਧਰਾਂਗੇ ਪੁੱਤ ਡੱਬੇ 'ਚ ਆਪਾਂ।
ਠੀਕ ਫਿਰ ਮੈਂ ਪਲਾਸਟਿਕ ਦਾ ਲਿਆਉਣ ਨਹੀਂ ਦਿੰਦੀ
ਚਲੋ ਜੀ। ਹੁਣ ਇਹਨਾਂ ਨੇ ਧਰ ਲਏ ਸੁਕਾ ਸੁਕਾ ਕੇ ਸਮਾਨ ਆਪਦੇ।
ਰਹਿ ਗਏ ਤੁਸੀਂ ਹੁਣ।
ਰਹਿ ਗਏ ਅਸੀਂ।
ਹਾਂ ਲਾਸਟ ਤੇ।
ਹੋਰ।
ਲੰਡੀ ਚੂਹੀ ਲੈ ਲਈ।
ਲੰਡੀ ਲੰਡੀ ਚੂਹੀ ਮਿਲਦੀ ਆ।
ਤੁਹਾਨੂੰ ਤਾਂ ਲੰਡੀ ਚੂਹੀ ਮਿਲੀ ਆ ਭਾਈ ਹੁਣ
ਆਂਟੀ ਉਹ ਸੜਕ ਜੀ ਪੱਟੀ ਪਈ ਆ ਗੇਟ ਜਾ। ਮੈਨੂੰ ਆਇਆ ਮੈਂ ਕਿਹਾ ਚੱਲ ਇੱਕ ਅੱਧੇ ਦਿਨ ਚ ਦੱਬ ਜਾਣੇ ਫਿਰ ਰਸੋਈ ਚ ਇੰਨਾ ਰੇਤਾ ਆਉਂਦਾ ਬਾਹਰੋਂ।
ਅੱਛਾ ਰੇਤਾ ਆਉਂਦਾ ਵਾ
ਵੀ ਫਿਰ ਚੱਲ ਸਿਆਲ ਜਾ ਵਧੀਆ ਲੰਘ ਜਾਂਦਾ।
ਹਾਂ ਹਾਂ
ਮੰਮੀ ਨੇ ਉਹ ਸਾਰਾ ਜੋੜਤਾ। ਬੈਠੀ ਬੈਠੀ ਨੇ।
ਹਾਂ ਉਹ ਸਟੈਪ ਪੈ ਜਾਂਦੇ ਨੇ ਵਿੱਚ
ਉਹ ਕੱਦੂ ਪਿਆ ਉਹਦੇ ਉਹਦੇ ਤੇ ਇੱਕ ਤੌੜਾ
ਹਾਂ ਹਾਂ। ਤੌੜਾ। ਤੁਹਾਡੀ ਦੂਰ ਦੀ ਨਿਗਾਹ ਘੱਟ ਆ ਘੜਾ।
ਕੜਾ ਇਹ ਇਹ ਕੌਲੀਆਂ ਜਿਹੜੀਆਂ ਸਾਹਮਣੇ ਨੇ ਉਹ ਕੱਢ ਲਾ
ਘੜਾ।
ਇਹ ਆਪਾਂ ਟੋਕਰੀ 'ਚ ਰੱਖਾਂਗੇ
ਅੱਡ ਹਾਂ
ਉਹ ਹੱਥ
ਆਮ ਡੇਲੀ ਵਰਤਣ ਵਾਲੀਆਂ ਨੇ।
ਹਾਂ ਜਿਹੜੀਆਂ ਬਸ ਆ ਲੈ ਜਾ ਤੂੰ ਅੰਦਰੋਂ ਮੈਂ ਧੋਣੀ ਆ ਦੋ ਆ ਤਾਂ ਭਾਈ ਬਾਹਲੇ ਮਾੜੇ ਜਿਹੇ ਹੋ ਪਏ ਨੇ।
ਅੰਦਰ ਨਹੀਂ ਕੋਈ ਕਰਨਾ ਕਾਲਾ ਰੰਗ ਕਰਦਾ ਉਹ ਫੇਰ ਨਹੀਂ ਪੂਰੇ ਸਿਆਉਂ ਹੁੰਦੇ
ਉਹ ਚ ਮੈਨੂੰ ਲੱਗਦਾ ਘੱਟ ਸਟੈਪ ਨੇ ਹਨਾ ਕਿ ਇੰਨੀ ਨੇ?
ਨਾ ਚਾਰ ਹੀ ਹੋਤ ਨੇ
ਅੱਛਾ।
ਉਹ ਤਾਂ ਕਹਿੰਦੇ ਜਿੰਨੇ ਮਰਜ਼ੀ ਲੈ ਲਓ ਬਾਹਰ ਹੁੰਦੇ ਨੇ ਉਹਨਾਂ ਕੋਲ ਵੀ ਭਾਵੇਂ ਪੰਜ ਲੈ ਲਓ ਭਾਵੇਂ ਛੇ ਲੈ ਲਓ ਭਾਵੇਂ ਦੋ ਲੈ ਲਓ ਵੀ 25 ਰੁਪਈਆਂ ਦਾ ਇੱਕ ਆ, ਕਿੰਨੀ ਲੈ ਲਓ ਹਾਂ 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 ਫਿਰ ਮੈਂ ਕਿਹਾ ਚਾਰ ਸੋਹਣੇ ਲੱਗਦੇ ਨੇ ਹਾਂ ਇੱਕ ਜਿਹੜੀ ਉਹ ਮੰਜੇ ਤੇ ਹਰੀ ਦੀ ਇੱਕ ਟੋਕਰੀ ਪਈ ਉਹ ਲਈ ਆ ਪੰਜਾਹ ਦੀ ਹਮ।
ਅੱਛਾ। ਅੱਛਾ। 100 ਰੁਪਏ ਦੇ ਦਿੰਦੇ ਨੇ ਚੱਲ ਵਧੀਆ ਚੱਲ ਕੁਛ ਸਮਾਨ ਪੈ ਜਾਂਦਾ। ਵੀ ਜਿਵੇਂ ਹੁਣ ਨਿ ਹਾਂ ਨਿੱਕਾ ਨਿੱਕਾ ਸਮਾਨ ਜਿਹਾ ਪੈ ਜਾਂਦਾ ਉਹ। ਅੱਛਾ ਚੱਲ ਵਧੀਆ।
ਗੋਡੇ ਬੰਨੀ ਫਿਰਦਾ
ਹੈ ਤਾਂ ਮਾੜੀ ਜਿਹੀ ਉਹ ਆ ਵੀ ਚੱਲ ਸਾਗ ਸੂਗ ਜਿਹਾ ਧੋ ਕੇ ਪੈ ਜਾਂਦਾ ਹਾਂ ਵੀ ਪੰਜਾਹ ਦੀ ਚੱਲ ਮਾੜੀ ਜਿਹੀ ਕੋਈ ਮਾੜੀ ਜਿਹੀ ਪੰਜਾਹ ਦੀ ਹਾਂ ਛੋਟਾ ਜਿਹਾ ਹਾਂ
ਹਾਂ ਹਾਂ। ਹਾਂ ਹਾਂ ਚੱਲ ਚੱਲ ਜਾਂਦਾ ਹੈ ਸਮਾਨ। ਹਾਂ ਹਾਂ ਹਾਂ। ਅੱਛਾ ਵਧੀਆ। ਜਸਨੀਤ ਆ ਜਾ ਆ ਜਾਓ ਚੱਲੀਏ। ਆ ਜਾਓ ਆ ਜਾਓ ਆ ਜਾਓ।
ਲਿਆ ਜਾ ਭੂਈ ਨੂੰ ਚੱਲ। ਚੱਲ।
ਜਸਨੀਤ ਜੀ ਆਪਾਂ ਜਾਣਾ ਹੁਣ।
ਨਹੀਂ।
ਕਿਉਂ? ਜਸਨੀਤ ਹੁਣ ਤਾਂ ਖੁਸ਼ ਆ?
ਹਾਂ।
ਕਿੱਥੋਂ ਆਏ ਆਪਾਂ?
ਨਹੀਂ ਤੇ ਗੱਲ
ਨਾਨੀ ਕੋਲੇ ਤਾਂ ਬੈਠੇ ਨਹੀਂ ਤਾਂ ਇੱਧਰ ਉੱਧਰ ਆਂਢ ਗੁਆਂਢ ਚ ਹੀ ਮਿਲਦਾ ਫਿਰੀ ਗਿਆ।
ਨਾਨੀ ਕੋਲੇ ਮਤਲਬ ਉਹੀ ਹੈ ਬਲਕੀਤ ਨਾਲ ਖੇਡਣਾ ਇਹਦਾ।
ਹਾਂ ਬਸ ਇਹਨੂੰ ਉਹਨਾਂ ਦਾ ਲਾਲਚ ਰਹਿੰਦਾ। ਲਓ ਜੀ ਕਹਿੰਦੇ ਸਟਾਪ।
ਤੇਰਾ ਟਲੇ ਲੈ ਲਾ ਲਾ
ਆ ਰਹੀ ਹੈ।
ਟ੍ਰੇਨ ਕਿਹੜਾ ਪਤਾ ਹੁਣ ਆਪਣੀ ਕਹੇ ਆਊਗੀ ਟ੍ਰੇਨ ਤਾਂ ਆਪਦੀ ਮਰਜ਼ੀ ਨਾਲ ਆਊਗੀ ਜਦੋਂ ਟ੍ਰੇਨ ਦਾ ਜੀ ਕਰੂਗਾ ਹਨਾ।
ਲੈ ਲਾ
ਹਾਂ ਹਾਂ ਫੇਰ ਹੀ ਆਊ ਟ੍ਰੇਨ। ਹੁਣ ਆਪਾਂ ਕਿੱਥੇ ਜਾਣਾ?
ਲੈ ਲਾ
ਟ੍ਰੇਨ ਤਾਂ ਆਜੂ।
ਕੱਦੂ ਦਾ ਛੋਟਾ ਹੀ ਹੈ।
ਲਓ ਜੀ ਆ ਗਈ ਜਸਨੀਤ ਨੇ ਆਵਾਜ਼ ਮਾਰੀ ਟ੍ਰੇਨ ਆ ਗਈ। ਹੈ ਨਾ ਹੈ ਜਸਨੀਤ?
ਬਾਬਾ ਇਹ ਬਲੂ ਟੱਪਾ ਹੈ ਇਹ ਬਾਈ ਟੱਪੀ ਹੈ
ਹੈ? ਇਹ ਇਹ ਏਸੀ ਡੱਬਾ ਇਹ ਕਿਹੜਾ ਡੱਬਾ?
ਏਸੀ ਡੱਬਾ ਹੈ। ਟਾਈਮ ਕਿੰਨਾ ਹੋ ਗਿਆ?
ਇਹ ਬਾਈ ਟਾਈ ਹਾਂ ਬਾਈ ਕੋਈ ਸਾ
ਚਲੀ ਗਈ। ਚਲੀ ਗਈ। ਤੇਰੇ ਕਹੇ ਤੇ ਹੁਣ ਫਟਕ ਖੁੱਲੂ ਖੁੱਲ ਗਿਆ ਵੀ ਖੁੱਲ ਗਿਆ। ਜਸਨੀਤ ਦੀ ਤਾਂ ਗੱਲ ਮੰਨ ਲਈ ਟ੍ਰੇਨ ਨੇ।
ਚਲੋ ਬਈ ਚਲੋ ਬਈ।
ਕੋਈ ਨਹੀਂ
ਹਾਂ।
ਜਸਨੀਤ ਦੇ ਕਹੇ ਤੋਂ ਟ੍ਰੇਨ ਆ ਗਈ ਦੇਖੋ ਇਹ ਜਦੀ ਹੈ ਨਾ ਕਮਾਲ ਹੈ।
ਹੂੰ।
ਰੇਰਾ ਆ ਗਿਆ।
ਰੇੜਾ ਆ ਗਿਆ ਓਏ ਓਏ ਬਲਦ ਨੂੰ ਕੀ ਹੋ ਗਿਆ?
ਜਸਨੀਤ ਕੀ ਹੈ ਕੀ ਹੈ? ਠੀਕ ਹੈ ਪੁੱਤ ਹੁਣ ਤੂੰ ਬਿਲ
ਹਾਂ ਹਾਂ
ਠੀਕ ਆ ਹੁਣ?
ਕਿ ਦਵਾਈ ਲਏਗਾ?
ਠੀਕ ਆ
ਹੁਣ ਆਪਾਂ ਵੀਡੀਓ the we and ਕਰ ਦਈਏ। ਜਾ ਕੇ ਕੰਮ ਕਰਾਂਗੇ ਤੂੰ ਦਵਾਈ ਲਵੇਂਗਾ ਹਨਾ?
ਦਵਾਈ ਲਏਗਾ ਜਸਨੀਤ?
ਮੰਮ ਮੁੰਮ ਕਰਾਂਗੇ ਹੂੰ?
ਲਏਗਾ ਨਾ? ਫਿਰ ਕਹਿ ਜਬ- ਜੇ ਕਿਵੇਂ ਕਹਿਣਾ ਉਹਨਾਂ ਤੂੰ? ਜੈ ਜਵਾਨ
One,
ਜੈ ਕਿਸਾਨ।
two,
ਦੁਬਾਰਾ ਫੇਰ ਕਹਿ ਦੇ।
ਤੇ ਚਲੋ ਜੀ ਕਿ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ। ਕਹਿ ਕਰ ਦੇ। ਹਾਂ। ਲੈ ਬੋਲਦਾ ਤਾਂ ਨਹੀਂ ਹੋਰ ਹੀ ਕੁਝ ਕਰੀ ਜਾਂਦਾ। ਤੇ ਠੀਕ ਆ ਜੀ ਹੁਣ ਬਸ ਚੱਲਦੇ ਆ ਘਰ। ਤੇ ਸਾਰਿਆਂ ਦਾ ਬਹੁਤ ਬਹੁਤ thanks ਆ ਨਾ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਤੇ ਹੁਣ ਘਰ ਜਾ ਕੇ ਕਰਦੇ ਆ ਕੰਮ ਧੰਦੇ। ਇਹਦੇ ਨਾਲ ਹੀ ਅੱਜ ਵਾਲੀ ਵੀਡੀਓ the and ਕਰਦੇ ਆ। ਕੱਲ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਬਾਏ ਬਾਏ ਕਰਦੇ ਜੀ।
Bye bye.
ਬਾਏ
ਅੜੀ
ਹੁਣ ਗਏ। ਹੂੰ?
ਅਸੀਂ ਕੱਲ ਨੂੰ ਮਿਲਦੇ ਆ।
ਹਾਂਜੀ ਕੱਲ ਨੂੰ ਮਿਲਦੇ ਆ।
ਕੱਲ ਨੂੰ ਮਿਲਦੇ ਆ।